ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਮੈਂ ਬਣਾਉਣ ਲੱਗੀ ਹਾਂ ਬ੍ਰੈਡ ਦੀ ਬਰਫੀ। ਇਹ ਜਿਹੜੇ ਬ੍ਰੈਡ ਦੇ ਪੀਸ ਹੁੰਦੇ ਆ, ਇਹ ਪਹਿਲਾ ਪੀਸ ਤੇ ਲਾਸਟ ਪੀਸ ਹੁੰਦਾ ਆ ਜੋ ਹਮੇਸ਼ਾ ਰਹਿ ਜਾਂਦਾ ਆ, ਤੇ ਇਹਦੀ ਅੱਜ ਬਣਾਵਾਂਗੇ ਬਰਫੀ। ਸੋ ਮੈਂ ਦੋਨੋਂ ਬ੍ਰੈਡ ਦੇ ਪੀਸ ਲੈ ਕੇ ਉਹਨਾਂ ਨੂੰ ਮਿਕਸੀ ਦੇ ਜਾਰ ਵਿੱਚ ਛੋਟੇ ਛੋਟੇ ਕਰਕੇ ਪਾ ਦਿੱਤਾ ਆ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਬ੍ਰੈਡ ਕਰਮਸ, ਜਿਸ ਨੂੰ ਆਪਾਂ ਸਿੰਪਲ ਕਵਾਂਗੇ ਬ੍ਰੈਡ ਦਾ ਚੂਰਾ। ਸੋ ਜਦੋਂ ਬ੍ਰੈਡ ਦਾ ਚੂਰਾ ਬਣਾਉਣਾ ਆ ਨਾ, ਤੇ ਪਲਸ ਮੋਡ ਤੇ ਬਣਾਉਣਾ ਆ, ਇੱਕਦਮ ਸਪੀਡ ਤੇ ਨਹੀਂ ਬਣਾਉਣਾ, ਨਹੀਂ ਤੇ ਇਹਦਾ ਇੱਕ ਗੋਲਾ ਜਿਹਾ ਬਣ ਜਾਊਗਾ। ਬ੍ਰੈਡ ਕਰੰਬ ਬਣਾਉਣ ਲਈ ਮਿਕਸੀ ਨੂੰ ਜਿਹੜਾ ਥੋੜਾ ਥੋੜਾ ਚਲਾ ਕੇ ਫਿਰ ਇਹਦਾ ਜਿਹੜਾ ਆ ਉਹ ਚੂਰਾ ਬਣਾਉਣਾ ਆ, ਮਤਲਬ ਕਿ ਬ੍ਰੈਡ ਕਰਮਸ ਬਣਾਉਣੇ ਆ। ਸੋ ਬਹੁਤ ਹੀ ਵਧੀਆ ਜਿਹੜੇ ਆ ਉਹ ਬ੍ਰੈਡ ਕਰਮਸ ਬਣ ਗਏ ਆ। ਤੇ ਹੁਣ ਜਿਹੜਾ ਮੈਂ ਇਹਨੂੰ ਨਾਪਣਾ ਆ ਕਿ ਇਹ ਕਿੰਨਾ ਆ। ਸਭ ਤੋਂ ਪਹਿਲਾਂ ਮੈਂ ਇਹਨੂੰ ਜਿਹੜਾ ਆ ਕੌਲੀ ਵਿੱਚ ਪਾ ਕੇ ਨਾਪ ਲਵਾਂਗੀ, ਫਿਰ ਹੀ ਉਹਦੇ ਅਕੋਰਡਿੰਗ ਹੀ ਜਿਹੜੀਆਂ ਬਾਕੀ ਚੀਜ਼ਾਂ ਨਾ ਇਹਦੇ ਵਿੱਚ ਪੈਣਗੀਆਂ। ਸੋ ਜਿਹੜਾ ਸਾਰਾ ਬ੍ਰੈਡ ਦਾ ਚੂਰਾ ਆ ਨਾ, ਉਹ ਇੱਕ ਕੌਲੀ ਬਣਿਆ ਆ, ਮਤਲਬ ਕਿ ਇੱਕ ਕੌਲੀ ਇਹਦੀ ਕੁਆਂਟੀਟੀ ਆ। ਸੋ ਇਹਦੇ ਅਕੋਰਡਿੰਗ ਹੀ ਮੈਂ ਬਾਕੀ ਚੀਜ਼ਾਂ ਜਿਹੜੀਆਂ ਲੈਣੀਆਂ ਆ। ਸੋ ਮੈਂ ਸੇਮ ਕੌਲੀਆਂ ਜਿਹੜੀਆਂ ਲੈ ਲਈਆਂ ਆ, ਤੇ ਉਹਦੇ ਵਿੱਚ ਮੈਂ ਜਿਹੜੀ ਆ ਸਭ ਤੋਂ ਪਹਿਲਾਂ ਪੀਸੀ ਹੋਈ ਖੰਡ ਪਾਉਣੀ ਆ। ਮੇਰੇ ਕੋਲ ਜਿਹੜੀ ਆ ਉਹ ਬੂਰਾ ਖੰਡ ਸੀਗੀ ਪਈ ਹੋਈ, ਸੋ ਮੈਂ ਉਹੀ ਜਿਹੜੀ ਲੈ ਲਈ ਆ। ਅੱਧੀ ਕੌਲੀ ਮੈਂ ਬੂਰਾ ਖੰਡ ਲਈ ਆ। ਅਗਰ ਤੁਹਾਡੇ ਕੋਲ ਨਹੀਂ ਆ, ਤੁਸੀਂ ਖੰਡ ਨੂੰ ਜਿਹੜਾ ਪੀਸ ਕੇ ਵੀ ਲੈ ਸਕਦੇ ਹੋ। ਤੇ ਅੱਧੀ ਕੌਲੀ ਜਿਹੜਾ ਆ ਉਹ ਮਿਲਕ ਪਾਊਡਰ ਮੈਂ ਲੈ ਲਿਆ ਆ। ਮਿਲਕ ਪਾਊਡਰ ਜਿਹੜਾ ਆ ਥੋੜਾ ਜਿਹਾ ਮਿੱਠੇ ਵਾਲਾ ਹੀ ਆ, ਇੱਕ ਜਿਹੜਾ ਆ ਉਹ ਮਿੱਠੇ ਤੋਂ ਬਗੈਰ ਹੁੰਦਾ ਆ, ਇੱਕ ਮਿੱਠੇ ਵਾਲਾ ਆ, ਤੇ ਮੇਰੇ ਕੋਲ ਜਿਹੜਾ ਆ ਉਹ ਮਿੱਠੇ ਵਾਲਾ ਆ। ਸੋ ਇੱਧਰ ਮੈਂ ਜਿਹੜਾ ਆ ਇੱਕ ਕੌਲੀ ਬ੍ਰੈਡ ਦਾ ਬੂਰਾ, ਇੱਕ ਕੌਲੀ ਦੁੱਧ, ਅੱਧੀ ਕੌਲੀ ਮੈਂ ਲਈ ਆ ਚੀਨੀ ਦੀ, ਖੰਡ ਦੀ, ਤੇ ਅੱਧੀ ਕੌਲੀ ਲਈ ਆ ਮਿਲਕ ਪਾਊਡਰ ਦੀ। 2 ਤੋਂ 3 ਚਮਚ ਮੈਂ ਲੈ ਲਿਆ ਨਾਰੀਅਲ ਦਾ ਬੁਰਾਦਾ। ਸਭ ਤੋਂ ਪਹਿਲਾਂ ਮੈਂ ਜਿਹੜੀ ਆ ਉਹ ਕੜਾਹੀ ਰੱਖੀ ਆ ਗੈਸ ਤੇ। ਗੈਸ ਦਾ ਜਿਹੜਾ ਸੇਕ ਆ ਬਿਲਕੁਲ ਘੱਟ ਆ, ਤੇ ਜਿਹੜੀ ਮੇਰੀ ਕੜਾਹੀ ਆ ਨਾ, ਇਹਦਾ ਜਿਹੜਾ ਬੇਸ ਆ ਨਾ ਥੋੜਾ ਹੈਵੀ ਆ। ਇੱਕ ਚਮਚ ਮੈਂ ਇਹਦੇ ਵਿੱਚ ਪਾ ਦਿੱਤਾ ਹੈ ਦੇਸੀ ਘਿਓ, ਤੇ ਦੇਸੀ ਘਿਓ ਦੇ ਉੱਤੇ ਮੈਂ ਪਾ ਦਿੱਤਾ ਆ ਬ੍ਰੈਡ ਕਰਮਸ, ਬ੍ਰੈਡ ਦਾ ਚੂਰਾ। ਹੁਣ ਇਹਨੂੰ ਜਿਹੜਾ ਆ ਹਲਕਾ ਹਲਕਾ ਜਿਹੜਾ ਭੁੰਨ ਲੈਣਾ ਆ। ਇਹਨੂੰ ਜ਼ਿਆਦਾ, ਮਤਲਬ ਕਿ ਜ਼ਿਆਦਾ ਦੇਰ ਨਹੀਂ ਲੱਗਦੀ ਭੁੰਨਣ ਨੂੰ, ਬਸ ਇਹਦਾ ਕਲਰ ਚੇਂਜ ਹੋਣ ਤੱਕ ਭੁੰਨਣਾ ਆ। ਹੁਣ ਇਹਦਾ ਜਿਹੜਾ ਕਲਰ ਆ ਉਹ ਚੇਂਜ ਹੋ ਗਿਆ ਆ, ਤੇ ਇਹਦੇ ਵਿੱਚ ਜਿਹੜੇ ਬਾਕੀ ਦੀਆਂ ਚੀਜ਼ਾਂ ਆ ਉਹ ਪਾ ਦੇਣੀਆਂ ਆ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾ ਦਿੱਤੀ ਆ ਖੰਡ, ਫਿਰ ਮੈਂ ਇਹਦੇ ਵਿੱਚ ਪਾ ਦਿੱਤਾ ਆ ਮਿਲਕ ਪਾਊਡਰ, ਤੇ ਨਾਲ ਹੀ ਇਹਦੇ ਵਿੱਚ ਪਾ ਦਿੱਤਾ ਆ ਦੁੱਧ। ਜਿਹੜਾ ਦੁੱਧ ਆ ਨਾ ਉਹ ਰੂਮ ਟੈਂਪਰੇਚਰ ਦਾ ਆ। ਦੁੱਧ ਮੈਂ ਪਹਿਲਾਂ ਹੀ ਉਬਾਲ ਕੇ ਠੰਡਾ ਕਰ ਲਿਆ ਸੀਗਾ, ਤੇ ਹੁਣ ਮੈਂ ਇਹਦੇ ਵਿੱਚ ਦੁੱਧ ਪਾ ਦੇਣਾ ਆ। ਲਗਾਤਾਰ ਚਲਾਉਂਦੇ ਰਹਿਣਾ ਆ, ਕਿਉਂਕਿ ਇਹਦੇ ਵਿੱਚ ਜਿਹੜੀ ਚੀਨੀ ਆ ਤੇ ਮਿਲਕ ਪਾਊਡਰ ਪਾਇਆ ਨਾ, ਉਹ ਥੱਲੇ ਵੀ ਲੱਗ ਸਕਦੇ ਆ। ਅਗਰ ਤੁਹਾਡੇ ਕੋਲ ਜਿਹੜੀ ਆ ਉਹ ਨਾਨ ਸਟਿਕ ਕੜਾਹੀ ਆ ਨਾ, ਨਾਨ ਸਟਿਕ ਕੋਈ ਭਾਂਡਾ ਹੈ, ਤੇ ਤੁਸੀਂ ਉਹਦੇ ਵਿੱਚ ਬਣਾਓ ਤਾਂ ਜ਼ਿਆਦਾ ਵਧੀਆ ਬਣੂਗੀ। ਮੈਂ ਜਿਹੜੀ ਆ ਇਹਦੇ ਵਿੱਚ ਬਣਾਈ ਆ, ਸਟੀਲ ਦੇ ਵਿੱਚ। ਹੁਣ ਇਹਨੂੰ ਜਿਹੜਾ ਬਿਲਕੁਲ ਲੋ ਹੀਟ ਦੇ ਉੱਤੇ ਜਿਹੜਾ ਲਗਾਤਾਰ ਚਲਾਉਂਦੇ ਰਹਿਣਾ ਆ, ਜਿੰਨੀ ਦੇਰ ਇਹ ਗਾੜ੍ਹਾ ਨਹੀਂ ਹੋ ਜਾਂਦਾ। ਤੇ ਜਦੋਂ ਇਹ ਗਾੜ੍ਹਾ ਹੋ ਗਿਆ, ਉਦੋਂ ਮੈਂ ਇਹਦੇ ਵਿੱਚ ਫਰੈਸ਼ ਹਰੀ ਇਲਾਇਚੀ ਕੁੱਟ ਕੇ ਪਾ ਦਿੱਤੀ ਆ। ਇਹ ਮੇਰੇ ਕੋਲ ਆ ਗੁਲਾਬ ਜਲ ਤੇ ਮਤਲਬ ਗੁਲਾਬ ਦਾ ਜਿਹੜਾ ਆ ਉਹ ਗੁਲਾਬ ਐਸੈਂਸ, ਇੱਕ ਚਮਚ ਮੈਂ ਉਹ ਪਾ ਦਿੱਤਾ ਆ ਤੇ ਇਹਦੇ ਵਿੱਚ ਨਾਲ ਪਾ ਦਿੱਤਾ ਨਾਰੀਅਲ ਦਾ ਬੁਰਾਦਾ। ਇਹਨੂੰ ਮੈਂ ਹੁਣ ਫੇਰ ਜਿਹੜਾ ਆ ਉਹ ਥੋੜ੍ਹਾ ਜਿਹਾ ਹੋਰ ਗਾੜ੍ਹਾ ਕਰੂੰਗੀ। ਅਗਰ ਤੁਹਾਡੇ ਕੋਲ ਨੌਨ ਸਟਿਕ ਕੜਾਹੀ ਵਿੱਚ ਬਣਾ ਰਹੇ ਹੋ ਨਾ, ਤਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾ ਲਿਓ। ਬਟ ਹੁਣ ਇਹ ਜਿਹੜਾ ਚਿਪਕਣਾ ਸ਼ੁਰੂ ਹੋ ਗਿਆ ਸੀਗਾ, ਨਾਲ ਸੜ ਵੀ ਸਕਦਾ ਸੀ, ਇਸ ਕਰਕੇ ਮੈਨੂੰ ਮਤਲਬ ਕਿ ਇੱਥੇ ਤੱਕ ਹੀ ਪਕਾਇਆ ਆ। ਤੇ ਇੱਧਰ ਮੈਂ ਇੱਕ ਟਰੇ ਲੈ ਲਈ ਆ, ਉਹਦੇ ਵਿੱਚ ਮੈਂ ਘਿਓ ਦੇ ਨਾਲ ਇਹਨੂੰ ਜਿਹੜਾ ਆ ਉਹ ਗਰੀਸ ਕਰ ਲਿਆ ਆ ਤੇ ਇਹਦੇ ਵਿੱਚ ਮੈਂ ਪਾ ਦਿੱਤਾ ਆ ਸਾਰਾ ਜਿਹੜਾ ਮਿਕਸਚਰ ਆ ਉਹ, ਤੇ ਇਹਨੂੰ ਜਿਹੜਾ ਆ ਟਰੇ ਦੇ ਵਿੱਚ ਫੈਲਾ ਦੇਣਾ ਆ। ਤੇ ਇਹ ਜਿਹੜੀ ਬਰਫੀ ਆ ਨਾ, ਇਹ ਥੋੜ੍ਹੀ ਜਿਹੀ ਨਰਮ ਬਣਦੀ ਆ ਕਿਉਂਕਿ ਇਹਦੇ ਵਿੱਚ ਕੋਈ ਖੋਆ ਵਗੈਰਾ ਨਹੀਂ ਪਾਇਆ ਹੋਇਆ। ਇਹਨੂੰ ਚੰਗੀ ਤਰ੍ਹਾਂ ਦੱਬ ਦੱਬ ਕੇ ਜਿਹੜਾ ਸੈੱਟ ਕਰਨਾ ਆ। ਤੇ ਬਾਕੀ ਤੁਸੀਂ ਇਹਨੂੰ ਜਿਹੜਾ ਆ ਕਿਸੇ ਵੀ ਚੀਜ਼ ਦੇ ਨਾਲ ਸਜਾ ਸਕਦੇ ਹੋ, ਡਰਾਈ ਫਰੂਟ ਦੇ ਨਾਲ। ਮੈਂ ਨਾਰੀਅਲ ਦੇ ਬੁਰਾਦਾ ਤੇ ਗੁਲਾਬ ਦੀਆਂ ਪੱਤੀਆਂ ਦੇ ਨਾਲ ਜਿਹੜਾ ਆ ਇਹਨੂੰ ਸਜਾ ਦਊਂਗੀ। ਇਹ ਜਿਹੜਾ ਬਰਫੀ ਹੈ ਨਾ, ਇਹਦੇ ਵਿੱਚ ਗੁਲਾਬ ਦੀ ਸਮੈਲ ਬਹੁਤ ਹੀ ਸੋਹਣੀ ਆਉਂਦੀ ਆ ਤੇ ਬਹੁਤ ਜਿਹੜੀ ਟੇਸਟੀ ਇਹ ਬਰਫੀ ਬਣੀ ਆ। ਅਗਰ ਤੁਸੀਂ ਬਰਫੀ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਇਸਦੇ ਜਿਹੜੇ ਆ ਇਹਨੂੰ ਠੰਡਾ ਕਰਕੇ ਇਹਦੇ ਲੱਡੂ ਵੀ ਬਣਾ ਸਕਦੇ ਹੋ, ਜਾਂ ਤੁਸੀਂ ਇਹਨੂੰ ਐਵੇਂ ਵੀ ਕੌਲੀ ਵਿੱਚ ਪਾ ਕੇ ਖਾ ਸਕਦੇ ਹੋ ਤੇ ਤਾਂ ਵੀ ਇਹ ਜਿਹੜੀ ਆ ਬਹੁਤ ਹੀ ਸਵਾਦ ਲੱਗੂਗੀ। ਸੋ ਹੁਣ ਜਿਹੜੀਆਂ ਪੱਤੀਆਂ ਉੱਪਰ ਲਗਾ ਕੇ ਇਹਨੂੰ ਥੋੜ੍ਹਾ ਥੋੜ੍ਹਾ ਦੱਬ ਦਊਂਗੀ, ਥੋੜ੍ਹਾ ਜਿਹੜਾ ਪ੍ਰੈਸ ਕਰ ਦਊਂਗੀ ਤੇ ਇਹਨੂੰ ਜਿਹੜਾ ਆ ਕੋਈ 2 ਘੰਟੇ ਵਾਸਤੇ ਜਿਹੜਾ ਆ ਉਹ ਰੱਖਣਾ ਆ ਰੂਮ ਟੈਂਪਰੇਚਰ ਤੇ ਹੀ। ਜੇ ਤੁਸੀਂ ਫਰਿੱਜ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਫਰਿੱਜ ਵਿੱਚ ਓਨਾ ਹੀ ਘੱਟ ਟਾਈਮ ਲੱਗਦਾ, ਮਤਲਬ ਕਿ ਤੁਸੀਂ 1 ਘੰਟੇ ਵਾਸਤੇ ਵੀ ਰੱਖ ਸਕਦੇ ਹੋ। ਸੋ ਇੱਧਰ ਜਿਹੜੇ ਆ 2 ਘੰਟੇ ਹੋ ਗਏ ਆ ਤੇ ਹੁਣ ਮੈਂ ਬਰਫੀ ਦੇ ਜਿਹੜੇ ਪੀਸ ਕੱਟ ਲੈਣੇ ਆ। ਬਿਲਕੁਲ ਮਤਲਬ ਕਿ ਬਰਫੀ ਦੀ ਸ਼ੇਪ ਵਿੱਚ ਹੀ ਇਹ ਮਤਲਬ ਕਿ ਬਣੀ ਆ, ਬਾਈਂਡਿੰਗ ਬਹੁਤ ਵਧੀਆ ਹੋਈ ਆ, ਬਟ ਨਰਮ ਬਹੁਤ ਜ਼ਿਆਦਾ ਬਣਦੀ ਆ ਇਸ ਮਤਲਬ ਕਿ ਬਰਫੀ। ਨਰਮ ਇਸ ਤਰ੍ਹਾਂ ਆ ਕਿ ਬਹੁਤ ਜ਼ਿਆਦਾ ਨਰਮ ਨਹੀਂ, ਜਿਵੇਂ ਹੈ ਨਾ, ਮਤਲਬ ਕਿ ਸਮੂਥ ਜਿਹੀ ਇਹ ਬਰਫੀ ਬਣਦੀ ਆ ਔਰ ਬਹੁਤ ਹੀ ਟੇਸਟੀ ਬਣੀ ਸੀਗੀ, ਤੁਸੀਂ ਦੇਖ ਸਕਦੇ ਹੋ। ਸੋ ਬਰਫੀ ਜਿਹੜੀ ਆ ਮੈਂ ਪਲੇਟ ਵਿੱਚ ਸਜਾ ਦਿੱਤੀ ਆ। ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਸੋਹਣੀ ਬਰਫੀ ਬਣੀ ਆ। ਥੋੜ੍ਹੀ ਜਿਹੀ ਜਿਹੜੀ ਆ ਉਹ ਨਰਮ ਬਣੀ ਸੀਗੀ, ਬਾਕੀ ਮੈਂ ਸਾਰਿਆਂ ਨੂੰ ਦਿੱਤੀ, ਸਾਰਿਆਂ ਨੂੰ ਬਹੁਤ ਪਸੰਦ ਆਈ। ਸੋ ਬ੍ਰੈਡ ਕਰੰਬ ਤੋਂ ਵੀ ਇੰਨੀ ਸਵਾਦਿਸ਼ਟ ਜਿਹੜੀ ਉਹ ਮਠਿਆਈ ਬਣ ਸਕਦੀ ਆ। ਤੁਸੀਂ ਵੀ ਟਰਾਈ ਕਰਕੇ ਵੇਖਿਓ ਤੇ ਮੈਨੂੰ ਜ਼ਰੂਰ ਦੱਸਿਓ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.